ਆਖੋ ਵਾਹਿਗੁਰੂ। ਸਾਰੇ ਹੋ ਗਏ। ਇਹ ਦੇਖੋ, ਹੁਣ ਤੱਕ ਚੱਲਦਾ ਆਇਆ, ਹੁਣ ਤੱਕ ਚੱਲਦਾ ਆਇਆ। ਸਾਨੂੰ ਬਹੁਤ ਮਿਲਦੇ ਨੇ। ਮੈਨੂੰ ਇੱਕ ਹਫ਼ਤੇ ਦੇ 36 ਹੁੰਦੇ ਨੇ ਮੇਰੇ ਕੋਲ। ਛੇ ਬੰਦੇ ਆਂ, ਛੇ ਸਮਾਗਮ ਮੈਂ ਇੱਕ ਹਫ਼ਤੇ ਦੇ ਕਰਦਾ। 36 ਲੈ ਕੇ ਤੁਸੀਂ ਦੱਸੋ ਮੈਂ ਇਹਨੂੰ ਕਿੱਥੇ ਕਰਾਂ, ਕਿੱਥੇ ਕਰਾਂ ਮੈਂ ਇਹਨੂੰ? ਕਿਹੜੇ ਟਰੱਕ ਨੂੰ ਭਰਾਂ, ਕਿਹੜੀ 200 ਗਜ ਦੀ ਕੋਠੀ ਲੈ ਕੇ ਮੈਂ ਇਹੀ ਰੱਖੀ ਜਾਵਾਂ? ਆਖਰ ਹਾਰ ਕੇ ਕਿਤੇ ਮੂੰਹ ਪੂੰਝਦਿਆਂ ਵੇਖ ਲਏ ਨਾ ਸੰਗਤ ਵਾਲਾ, ਉਹ ਕਹਿੰਦਾ, "ਤੈਨੂੰ ਸਤਿਕਾਰ ਮਿਲਿਆ ਸੀ, ਤੂੰ ਮੂੰਹ ਪੂੰਝਣ ਡਿਆ?" ਤੇ ਮੈਂ ਕਿਹਾ, "ਯਾਰ, ਤੁਸੀਂ ਚੱਜ ਕਰ ਲਓ, ਇਹ ਨਾ ਬੰਨ੍ਹਣ ਜੋਗਾ ਹੈ ਤੇ ਨਾ ਸੰਭਾਲਣ ਜੋਗਾ।" ਆਖੋ ਵਾਹਿਗੁਰੂ। ਮੈਂ ਗਲਤ ਕਹਾਂ ਤੇ ਮੈਨੂੰ ਦੱਸਣਾ। ਅਸੀਂ ਸੱਚ ਸੁਣਾਇਸੀ ਮਿਲੀ ਹੈ। ਅੱਜ ਅਸੀਂ ਇੱਥੋਂ ਕੁਛ ਨਾ ਕੁਛ ਕਰਨਾ ਹੈ। ਮੈਂ ਭਾਈ ਮਨਜੀਤ ਸਿੰਘ ਜੀ ਨੂੰ ਕਿਹਾ, ਮੈਂ ਕਿਹਾ, "ਮੈਨੂੰ ਇਹ ਨਾ ਦਿਓ ਜੀ।" ਕਹਿੰਦੇ, "ਨਹੀਂ ਨਹੀਂ, ਤੈਨੂੰ ਨਹੀਂ ਦਿੰਦੇ ਅਸੀਂ, ਤੈਨੂੰ ਤੇ ਲੋਈ ਦਿਆਂਗੇ।" ਮੈਂ ਕਿਹਾ, "ਹਾਂ, ਲੋਈ ਤੇ ਮੈਂ ਕਿਸੇ ਨੂੰ, ਅਗਰ ਮੈਂ ਨਹੀਂ ਵੀ ਲੈਣੀ ਨਾ, ਮੈਂ ਕਿਸੇ ਨੂੰ ਦਿਆਂਗਾ, ਉਹ ਲੈ ਲੇਗਾ ਉੱਪਰ।" ਮੇਰੀ ਹੱਥ ਜੋੜ ਕੇ ਬੇਨਤੀ ਜੀ, ਅਰਬਾਂ ਰੁਪਈਆ ਐਸੇ ਤੇ ਕੌਮ ਖਰਚ ਕਰ ਰਹੀ ਹੈ, ਅਰਬਾਂ ਰੁਪਈਆ, ਖਰਬਾਂ ਰੁਪਈਆ। ਅਸੀਂ ਕੌਮ ਦਾ ਪੈਸਾ ਬਹੁਤ ਮਿਸਯੂਜ਼ ਹੋ ਰਿਹਾ ਹੈ, ਸਿਰਫ ਅਸੀਂ ਇੱਕ ਦੂਜੇ ਨਾਲ ਕਰਦੇ ਹਾਂ ਕਿ ਇਹ ਮੈਨੂੰ ਦੇਗਾ, ਮੈਂ ਇਹਨੂੰ ਦਿਆਂਗਾ। ਤੇ ਇੱਕ ਬੇਨਤੀ ਹੈ, ਅਸੀਂ ਅੱਜ 30,000 ਬੰਦਾ ਸਾਡਾ ਪੰਜਾਬ ਦਾ ਦੂਜੇ ਧਰਮ ਵਿੱਚ ਤਬਦੀਲ ਹੋਇਆ, ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ। ਅਸੀਂ ਉਸ ਪਾਸੇ ਹੁਣ ਪੈਸਾ ਲਾਣਾ। ਸਾਡੇ ਕੋਲ ਗੁਰੂ ਪੂਰਾ ਹੈ, ਪਰ ਅਸੀਂ ਇੰਨੇ ਭੁੱਲੇ ਭੁੱਲੇ ਹੋਏ ਹਾਂ, ਸਾਨੂੰ ਪਤਾ ਨਹੀਂ ਹੈ ਕਿ ਸਾਡੇ ਪਰਿਵਾਰ ਵਿੱਚੋਂ ਸਾਡੇ ਬੰਦੇ ਲਾਲਚ ਵਸ ਖੋਹ ਕੇ ਲੈ ਕੇ ਜਾ ਰਹੇ। ਤੇ ਸਾਨੂੰ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿਸ ਜਿਸ ਗੁਰਦੁਆਰੇ ਮੈਂ ਗਿਆ ਦਿੱਲੀ 'ਚ, ਮੇਰਾ ਨੌਜਵਾਨਾਂ ਨੇ ਬੜਾ ਮਾਣ ਕੀਤਾ। ਐਤਕੀਂ ਇੱਕ ਗੁਰਦੁਆਰੇ ਗਿਆ ਤੇ 7.5-7 ਮੀਟਰ ਦੀ ਪੱਗ ਦਿੱਤੀ ਹੈ। ਮੈਂ ਕਿਹਾ, ਮੈਂ ਨਾ ਬੰਨ੍ਹੂੰਗਾ ਨਾ, ਨਾਲ ਦੇ ਨੂੰ ਦੇ ਦਿਆਂਗਾ, ਕਿਸੇ ਨੂੰ ਗਿਫਟ ਦੇ ਦਿਆਂਗਾ, ਉਹ ਬੰਨ੍ਹ ਲੇਗਾ, ਪਰ ਬੰਨ੍ਹਣ ਜੋਗਾ ਹੋਏਗਾ। ਤੇ ਮੈਨੂੰ ਇਸ ਗੁਰਦੁਆਰੇ ਤੇ ਮਾਣ ਹੈ ਕਿ ਇਹ ਕੀਰਤਨੀਆਂ ਨੂੰ ਹੁਣ ਵੀ ਪਿਆਰ ਕਰਦੇ ਨੇ। ਦੇਖੋ, ਤੇ ਇਸ ਗੱਲ ਨੂੰ ਆਹਿਸਤਾ ਆਹਿਸਤਾ ਲਾਗੂ ਹੋ ਸਕਦੀ ਹੈ, ਮੈਂ ਨਹੀਂ ਕਹਿੰਦਾ ਹੁਣੇ। ਹਰੇਕ ਕੀਰਤਨੀਆ ਇਸ ਗੱਲ ਤੇ ਪਹਿਰਾ ਦਿਓ, ਸਮਝਾਓ ਉਹਨਾਂ ਨੂੰ, ਭਲਿਓ ਸਾਡੇ ਕਿਸੇ ਕੰਮ ਦੇ ਨਹੀਂ। ਬਹੁਤੀ ਗੱਲ ਹੈ ਨਾ, ਸਾਡੇ ਕੋਲੋਂ ਪਿੱਛੇ ਜਾ ਕੇ ਵਾਪਸ ਲੈ ਲਿਆ ਕਰੋ, ਅਗਲੇ ਕੀਰਤਨ ਦਰਬਾਰ ਵਿੱਚ ਫਿਰ ਪਾ ਲਿਆ ਕਰੋ, ਜਾਂ ਕੋਈ ਜੁਗਤ ਕੱਢ ਲਓ। ਇਹ ਕੋਈ ਐਸਾ ਹਜ਼ੂਰੀਆ ਬਣਾ ਲਓ ਜਿਹੜਾ ਅਸੀਂ ਪਾਨੇ ਆਂ ਨਾ ਇਹ ਵਾਲਾ, ਏਦਾਂ ਦਾ ਕੋਈ ਕੁਆਲਿਟੀ ਵਾਲਾ ਕੋਈ ਬਣਾ ਲਓ ਜਿਹੜਾ ਸਾਡੇ ਕੰਮ ਆ ਜਾਏ। ਮੈਂ ਗਲਤ ਕਹਾਂ ਤੇ ਮੈਨੂੰ ਮਾਫ ਕਰਨਾ, ਪਰ ਮੈਂ ਕਹਿਣਾ ਸੀ, ਮੈਂ ਕਹਿ ਦਿੱਤਾ ਤੇ ਮੈਂ ਕਹਿੰਦਾ ਰਹਾਂਗਾ। ਵਾਹਿਗੁਰੂ।